ਦੀ ਪਾਣੀ ਦੇ ਟੋਏ ਵਿੱਚ ਡੁੱਬਣ ਕਰਕੇ ਮੌਤ ਹੋ ਗਈ। ਪੀੜਤ ਪਰਿਵਾਰ ਦੇ ਮੈਂਬਰਾਂ ਅਨੁਸਾਰ ਭੱਠਾ ਮਾਲਕ ਨੇ ਮੀਂਹ ਦਾ ਪਾਣੀ ਅਤੇ ਕਲੋਨੀ ਦਾ ਪਾਣੀ ਬਾਹਰ ਕੱਢਣ ਦੇ ਲਈ ਟੋਏ ਪੁੱਟੇ ਸਨ ਅਤੇ 4 ਅਤੇ 5 ਸਾਲ ਦੀਆਂ ਦੋਵੇਂ ਚਚੇਰੀਆਂ ਭੈਣਾਂ ਅਚਾਨਕ ਫਿਸਲ ਕੇ ਇਸ ਪਾਣੀ ਦੇ ਟੋਏ ਦੇ ਵਿੱਚ ਡਿੱਗ ਪਈਆਂ ਸਨ। ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਕਾਫੀ ਦੇਰ ਤੱਕ ਪਤਾ ਨਹੀਂ ਲੱਗਿਆ ਅਤੇ ਜਦੋਂ ਉਹਨਾਂ ਨੂੰ ਪਤਾ ਲੱਗਾ ਤਾਂ ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ। ਪੀੜਤ ਪਰਿਵਾਰ ਦੇ ਮੈਂਬਰਾਂ ਨੇ ਦੱਸਿਆ ਕਿ ਭੱਠਾ ਮਾਲਕ ਦੇ ਵੱਲੋਂ ਮੀਂਹ ਦੇ ਪਾਣੀ ਨੂੰ ਕੱਢਣ ਲਈ ਇੱਕ ਵੱਡਾ ਟੋਆ ਪੁੱਟਿਆ ਗਿਆ ਹੈ, ਇਹ ਬਣਾਇਆ ਗਿਆ ਹੈ ਅਤੇ ਮੀਂਹ ਤੋਂ ਬਾਅਦ ਇਹ ਟੋਆ ਪਾਣੀ ਦੇ ਨਾਲ ਭਰ ਗਿਆ ਤੇ ਸਾਡੇ ਬੱਚੇ ਅਚਾਨਕ ਫਿਸਲ ਕੇ ਇਸ ਪਾਣੀ ਦੇ ਨਾਲ ਭਰੇ ਹੋਏ ਇਸ ਦੇ ਵਿੱਚ ਡਿੱਗ ਪਏ, ਜਿਸ ਕਾਰਨ ਦੋਵੇਂ ਬੱਚੇ ਇਸ ਟੋਏ ਦੇ ਵਿੱਚ ਡੁੱਬਣ ਕਰਕੇ ਮਰ ਗਏ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਤੇ ਭੱਠੇ ਮਾਲਕ ਵਿਰੁੱਧ ਢੁਕਵੀਂ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਮੇਰੀ ਗੁੜੀਆ ਸੀ, ਇੱਕ ਮੇਰੀ ਭੈਣ ਸੀ।
ਕੀ ਹੋਇਆ ਕੀ?
ਹੋਇਆ ਕੀ ਇਹ ਵੀ ਮਤਲਬ ਇੱਥੇ ਇੰਜ ਕਰਕੇ ਸਾਡੇ ਮਗਰ ਤੁਰੀਆਂ ਜਾਂਦੀਆਂ ਸੀ। ਅਸੀਂ ਭੱਠੇ ਦਾ ਕੰਮ ਕਰੀਦਾ ਤੇ ਮਤਲਬ ਪਤਾ ਨਹੀਂ ਲੱਗਾ ਤੇ ਵਿੱਚ ਡਿੱਗ ਗਈਆਂ ਖੱਡੇ ਵਿੱਚ।
ਕਿੱਥੇ ਡਿੱਗੇ? ਕਿਵੇਂ?
ਕਿਵੇਂ ਮਤਲਬ ਪੈਰ ਫਿਸਲ ਗਿਆ ਇਹਨਾਂ ਦਾ। ਮੀਂਹ ਪਿਆ ਸੀਗਾ, ਇਹਨਾਂ ਖੱਡੇ ਕੱਢੇ ਤੋਂ ਪੈਰ ਫਿਸਲ ਗਿਆ ਤੇ ਵਿੱਚ ਡਿੱਗ ਗਈਆਂ।
ਖੱਡੇ ਕਿਹਨਾਂ ਨੇ ਮਾਰੇ ਹੋਏ ਸੀ?
ਬਾਊਆਂ ਨੇ ਮਾਰੇ ਸੀ। ਬਾਊਆਂ ਨੇ ਬਹੁਤ ਵਾਰੀ ਪਹਿਲਾਂ ਵੀ ਅੱਗੇ ਕਹਿ ਚੁੱਕੇ ਆ, ਇਹ ਨਹੀਂ ਮੰਨਦੇ ਸਾਡੀ ਗੱਲ।
ਮਾਰੇ ਅੱਗੇ ਉਹਨਾਂ ਤਿੰਨ ਵਾਰੀ ਸਮਝਾਤਾ ਕਿ ਬੋਲੀ ਜਵਾਕ ਦੇ ਖੇਤ ਚ ਖੱਡੇ ਨਾ ਮਾਰੋ। ਉਹ ਕਹਿੰਦਾ ਵੀ ਮੇਰਾ ਮਾਲ ਡੁੱਬਦਾ, ਮੈਂ ਆਪਣੀ ਭਾਈ ਨੂੰ ਖੱਡੇ ਮਾਰਾਂ, ਤੁਹਾਡੇ ਜਵਾਕਾਂ ਦਾ ਠੇਕਾ ਨਹੀਂ ਲਿਆ ਜੀ।
ਨਹੀਂ, ਖੱਡੇ ਕਿੱਥੇ ਵੱਜੇ ਸੀ ਤੇ ਕਿਹਨੇ ਮਰਵਾਏ?
ਸਾਡੇ ਘਰ ਦੇ ਕੋਲ ਖੱਡੇ ਵੱਜੇ ਬੋਲੀ ਤੇ ਬਹੂ ਨੇ ਮਰਾਏ ਠੇਕੇਦਾਰ ਨੇ, ਮਾਲਕ ਨੇ, ਭੱਠੇ ਵਾਲੇ ਨੇ।
ਅੱਛਾ।
ਉਸੇ ਭੱਠੇ ਤੇ ਹੀ ਕੰਮ ਕਰਦੇ ਆ।
ਤੇ ਬੱਚੇ ਕਿਵੇਂ, ਹਾਦਸਾ ਕਿਵੇਂ ਹੋਇਆ?
ਉੱਥੇ ਸਾਡੇ ਕੋਲ ਆ ਰਹੇ ਸੀਗੇ, ਉਹ ਉਹਨਾਂ ਨੇ ਟੋਇਆ ਨਹੀਂ ਦਿਸਿਆ, ਪਾਣੀ ਦੀ ਟੋਏ ਦੇ ਵਿੱਚ ਦੋਵੇਂ ਟੋਏ ਮਾਰੇ।
ਇਹ ਮਾਮਲਾ ਭਾਜੀ ਭੱਠੇ ਦੇ ਨਾਲ ਮਾਲਕ ਨੇ ਵੀ ਆਪਣਾ ਮੀਂਹ ਦਾ ਪਾਣੀ ਨੂੰ ਸਮੇਟਣ ਲਈ ਖੱਡੇ ਮਾਰੇ ਹੋਏ ਸੀ ਜੀਸੀਬੀ ਨਾਲ, 8-8 9-9 ਫੁੱਟ ਖੱਡੇ ਸੀਗੇ, ਜਿਨ੍ਹਾਂ ਵਿੱਚ ਉਹ ਪਾਣੀ ਸਮੇਟਿਆ ਜਾਂਦਾ ਸੀਗਾ ਤੇ ਪਿੰਡ ਦੇ ਆਲੇ ਦੁਆਲੇ ਸਾਰੇ ਜਿੱਥੇ ਕੰਮ ਚੱਲਦਾ ਭੱਠੇ ਦਾ ਉਹਨੇ ਖੱਡੇ ਮਾਰੇ ਆ। ਉਹਨਾਂ ਨੂੰ ਇੱਕ ਵਾਰੀ ਰੋਕਿਆ ਵੀ, ਦੋ ਵਾਰੀ ਖੱਡੇ ਪੂਰੇ ਵੀ ਕਈਆਂ ਨਾਲ ਕਈ ਬੰਦਿਆਂ ਨੇ, ਪਰ ਕਹਿਣ ਦੇ ਬਾਵਜੂਦ ਫੇਰ ਮਾਰੇ ਗਏ। ਤੇ ਉਹ ਕੱਲ ਫਿਰ 4 ਵਜੇ ਦੇ ਕਰੀਬ ਬੱਚੇ ਦੋ ਸੀਗੇ, ਪਾਣੀ ਵਿੱਚ ਡੁੱਬ ਕੇ ਮਰ ਗਏ। ਤੇ ਉਸ ਤੋਂ ਬਾਅਦ ਤੁਰੰਤ ਇਹਨਾਂ ਨੇ ਅੱਧੇ ਕੁ ਘੰਟੇ ਬਾਅਦ ਜੀਸੀਬੀ ਲਿਆ ਕੇ ਆਪਣੀ ਉਹ ਸਾਰੇ ਜਿੰਨੇ ਖੱਡੇ ਸੀ, ਕੋਈ 10-12 ਖੱਡੇ ਸੀਗੇ, ਸਾਰੇ ਪੂਰ ਦਿੱਤੇ ਆ। ਤੇ ਚਲੋ ਜਿਹੜੀ ਵੀ ਉਹ ਘਰ ਵਾਲਿਆਂ ਨਾਲ ਮਾੜਾ ਹਾਦਸਾ ਹੋਇਆ, ਇਸ ਤੋਂ ਵੱਡਾ ਨੁਕਸਾਨ ਕਿਸੇ ਦਾ ਨਹੀਂ ਹੁੰਦਾ।
ਕਿੰਨੇ ਬੱਚੇ ਸੀ, ਕਿੰਨੀ ਕਿੰਨੀ ਉਮਰ ਦੇ?
ਇੱਕ 5 ਸਾਲ ਦਾ ਹੋਊਗਾ, ਇੱਕ 4 ਸਾਲ ਦਾ ਹੋਣਾ, ਇੰਨੇ ਇੱਕ ਦੋ ਬੱਚੇ ਸੀਗੇ।
ਇਹ ਪਿੰਡ ਖਿਲਚੀ ਜਦੀਦ ਦੇ ਵਿੱਚ ਮਾਮਲਾ, ਦੋ ਬੱਚੀਆਂ ਸੀਗੀਆਂ, ਇੱਕ ਬੱਚੀ ਇੱਥੋਂ ਤੇ ਖਿਲਚੀ ਜਦੀਦ ਦੀ ਸੀਗੀ, ਫਰਦਰ ਇੱਕ ਬੇਟੀ ਹੈਗੀ ਉਹਨੇ ਦੋਹਤੀ ਸੀਗੀ। ਤੇ ਆਪਣੀ ਖੇਡਦੀਆਂ ਖੇਡਦੀਆਂ ਪਾਣੀ, ਮੀਂਹ ਵਾਲਾ ਪਾਣੀ ਸੀਗਾ, ਪੱਖੇ ਦੇ ਨਾਲ ਉਹਦੇ ਡੂੰਘਾ ਪਾਣੀ ਸੀ, ਉਹਦੇ ਵਿੱਚ ਖੇਡਦੀਆਂ ਖੇਡਦੀਆਂ ਅੱਗੇ ਚਲੀ ਗਈਆਂ। ਉਹਦੇ ਇਹਨਾਂ ਦੇ ਬਿਆਨ ਮੁਤਾਬਕ, ਇਹਨਾਂ ਦੇ ਬਿਆਨ ਮੁਤਾਬਕ ਉਹ ਵਿੱਚ ਡਿੱਗ ਗਈਆਂ, ਇਹਨਾਂ ਦੇ ਡਿੱਗਣ ਕਰਕੇ, ਪਾਣੀ ਵਿੱਚ ਡਿੱਗਣ ਕਰਕੇ ਮੌਤ ਹੋ ਗਈ।
ਉੱਥੇ ਖੱਡਾ ਸੀਗਾ ਜੀ?
ਉਹਨਾਂ ਦੱਸਣ ਮੁਤਾਬਕ ਖੱਡਾ ਹੀ ਸੀਗਾ, ਜਿਵੇਂ ਬਿਆਨ ਲਿਖਾਇਆ, ਬਿਆਨ ਦੇ ਮੁਤਾਬਕ ਉਹਨਾਂ ਦੱਸਿਆ ਖੱਡਾ ਹੀ ਹੈ ਤੇ ਪਾਣੀ ਸੀਗਾ, ਪਾਣੀ ਦੇਖਿਆ ਗਿਆ ਵੈਸੇ ਮੌਕੇ ਤੇ ਜਾ ਕੇ ਪਾਣੀ ਹੈਗਾ ਸੀਗਾ।
ਹੁਣ ਹਸਪੀਟਲ ਲੈ ਕੇ ਆਏ ਜੀ?
ਹਸਪੀਟਲ ਲੈ ਕੇ ਆਏ ਸੀ, ਇੱਥੋਂ ਫਰਦਰ ਉਹਨਾਂ ਨੇ ਰੈਫਰ ਕਰਤਾ ਫਰੀਦਕੋਟ ਵਾਸਤੇ। ਫਰੀਦਕੋਟ ਕਹਿੰਦੇ।